ਇਹਨਾਂ ਦਾ ਬਹੁਤ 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 ਸਤਿਕਾਰ ਆ। ਮੇਰੇ ਫਾਦਰ ਜਿਹੜੇ ਕਿ ਇੱਕ ਮਾਮੂਲੀ ਕਿਸਾਨ ਦੇ ਬੱਚੇ ਸਨ, ਔਰ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜੋ ਅੱਜ ਬਹਾਦਰੀਆਂ ਦਿਖਾਈਆਂ ਨੇ, ਉਹ ਮੈਂ ਬਿਆਨ ਨਹੀਂ ਕਰ ਸਕਦੀ। ਮੈਂ ਇੱਕ ਵਾਰੀ ਕੁਐਸਚਨ ਕੀਤਾ ਜਦੋਂ ਮੈਨੂੰ ਹੋਸ਼ ਆਏ ਕਿ ਤੁਹਾਨੂੰ ਜਦੋਂ ਤੁਸੀਂ ਜੰਗ 'ਚ ਜਾਂਦੇ ਹੋ, ਕਦੀ ਇਹ ਖਿਆਲ ਆਇਆ ਕਿ ਮੇਰੇ ਬੱਚਿਆਂ ਦਾ ਕੀ ਬਣੂਗਾ ਜੇ ਮੈਨੂੰ ਕੁਛ ਹੋ?
ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਸੋ ਮੈਂ ਬੇਨਤੀ ਕਰਦਾ ਸਮਾਣੇ ਤੋਂ ਜੋ ਸਾਡੇ ਸਾਥੀ ਆਏ ਹੋਏ ਨੇ, ਹੌਲਦਾਰ।
ਉਹ ਕਹਿੰਦੇ, ਬੇਟਾ, ਹਰ ਕੋਈ ਆਪਣਾ ਆਪਣਾ ਕਿਸਮਤ ਲੈ ਕੇ ਪੈਦਾ ਹੁੰਦਾ, ਤੇ ਇਸ ਲਈ ਤੁਸੀਂ ਇਹਦੀ ਫਿਕਰ ਨਾ ਕਰੋ, ਮੈਨੂੰ ਆਪਣੀ ਜੌਬ ਚੰਗੀ ਤਰ੍ਹਾਂ ਕਰਨ ਦੀ ਸਗੋਂ ਪ੍ਰੇਰਨਾ ਦੇਵੋ। ਔਰ ਮੈਂ ਉਸ ਦਿਨ ਤੋਂ ਬਾਅਦ ਕਦੀ ਵੀ ਉਹਨਾਂ ਨੂੰ ਕਿਸੇ ਗੱਲ ਤੋਂ ਰੋਕਿਆ ਨਹੀਂ। ਔਰ ਉਹ ਬੜੇ ਅੱਛੇ ਇਨਸਾਨ ਸਨ, ਇੱਕ ਯੋਧਾ ਹੋਣ ਦੇ ਨਾਲ ਨਾਲ ਉਹ ਬਹੁਤ ਅੱਛੇ ਇਨਸਾਨ ਸਨ। ਔਰ ਮੈਂ ਹਮੇਸ਼ਾ ਇਹ ਸੋਚਿਆ ਕਿ ਜੇ ਮੈਂ ਮੁੜ ਕੇ ਜਨਮ ਲਵਾਂ ਮਰਨ ਤੋਂ ਬਾਅਦ, ਮੇਰੇ ਫਾਦਰ ਹੀ ਹੋਣ, ਹੋਰ ਕੋਈ ਵੀ ਨਾ ਹੋਵੇ।
ਕਰਤਾਰ ਸਿੰਘ ਗਿੱਲ ਸਾਹਿਬ ਦੇ ਦੋਹਤਰੇ ਬਣਾਈ ਜਾ ਰਹੀ ਹੈ ਤੇ ਪਰਿਵਾਰ ਇਹ ਸਾਰਾ ਤਕਰੀਬਨ ਐਨ ਆਰ I ਹੈ।
ਇੰਨੇ ਉਹਨਾਂ ਦੀ ਮੈਂ ਸਤਿਕਾਰ ਕਰਦੀ ਹਾਂ ਤੇ ਇੰਨਾ ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ।
ਉਹਨਾਂ ਦੇ
ਉਹਨਾਂ ਦੀ ਝੋਲੀ ਵਿੱਚ ਮੈਂ ਆਪਣਾ ਸਿਰ ਰੱਖ ਕੇ ਹਮੇਸ਼ਾ ਲਈ ਰੋਂਦੀ ਹਾਂ।
ਅਮਰੀਕਾ ਵਸਦੇ ਨੇ, ਉਹਨਾਂ ਵੱਲੋਂ ਯਾਦਾਂ ਨੂੰ ਸਾਂਝਾ ਕਰਦੇ ਹੋਏ ਉਹ ਕਿਰਤੀ ਝੰਡਾ ਦੇ ਨਾਲ ਯਾਦਗਾਰ।
ਔਰ ਫਿਰ ਵੀ ਇਹੀ ਮੇਰੀ ਤਮੰਨਾ ਕਿ ਮਰਨ ਤੋਂ ਬਾਅਦ ਅਗਰ ਕੋਈ ਕਿਸੇ ਤਰ੍ਹਾਂ ਨਾਲ ਕਿਸੇ ਬੰਦੇ ਦੇ ਦਰਸ਼ਨ ਹੋਣ ਤਾਂ ਮੇਰੇ ਫਾਦਰ ਦੇ ਮੈਨੂੰ ਦਰਸ਼ਨ ਹੋਣ, ਹੋਰ ਕੋਈ ਮੇਰੀ ਤਮੰਨਾ ਨਹੀਂ ਹੈ।
ਬਹੁਤ ਹੀ ਖੁਸ਼ੀ ਵਾਲਾ, ਭਾਗਾਂ ਵਾਲਾ ਦਿਨ ਹੈ। ਯੋਧਾ ਕਰਤਾਰ ਸਿੰਘ ਸਾਹਿਬ ਔਰ ਮੈਂ ਵੀ
ਸੋ ਇਸ ਕਰਕੇ ਮੈਂ ਇੰਨੀਆਂ ਗੱਲਾਂ ਨਾ ਕਰਦੀ ਹੋਈ ਇਹੀ ਕਹਿੰਦੀ ਹਾਂ ਕਿ ਮੇਰੇ ਫਾਦਰ ਵਰਗਾ ਇਨਸਾਨ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ।
ਪਿੰਡ ਪੇਧਨ ਵਿਖੇ ਅੱਜ ਆਪਾਂ ਇਸ ਮੌਕੇ ਤੇ ਸ਼ੁਭ ਦਿਹਾੜੇ ਤੇ ਇਕੱਠੇ ਹੋਏ ਹਾਂ।
ਵੀ ਅਸੀਂ ਸਾਡੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਅਸੀਂ ਬੜੀ ਵਾਰੀ ਬੇਨਤੀਆਂ ਵੀ ਕੀਤੀਆਂ ਨੇ, ਸਾਡੇ ਟੋਭਾ ਇੱਥੇ ਬਹੁਤ ਗੰਦਾ ਹੈ, ਸਾਰੇ ਪਿੰਡ ਨੂੰ ਪੋਲੂਟ ਕਰ ਰਿਹਾ, ਉਹ ਪਾਣੀ ਸਾਰਾ ਖਰਾਬ ਹੋ ਗਿਆ।
ਕਰਤਾਰ ਸਿੰਘ ਨਾਲ
ਆ ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ।
ਭਾਰਤ ਦੇ ਇਤਿਹਾਸ ਦੇ ਵਿੱਚ ਇਤਿਹਾਸ ਦੇ ਵਿੱਚ ਕਿਸੇ ਜਵਾਨ ਨੂੰ।
ਅਸੀਂ ਕਹਿੰਦੇ ਹਾਂ, ਅਸੀਂ ਤਾਂ ਖੁਦ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਜਿੰਨਾ ਪੈਸਾ ਸਰਕਾਰ ਦਿੰਦੀ ਆ ਉਨਾ ਪੈਸਾ ਅਸੀਂ ਖੁਦ ਲਾਉਣ ਵਾਸਤੇ ਤਿਆਰ ਹਾਂ, ਜੇਕਰ ਇਹ ਇਹ ਟੋਭੇ ਨੂੰ ਇੱਥੋਂ ਚੇਂਜ ਕਰਨ ਜਾਂ ਇੱਥੇ ਸੜਕਾਂ ਦੀ ਸਫਾਈ ਹੋਵੇ ਤੇ ਹੋਰ ਵੀ ਜਿੰਨੇ ਕੰਮ ਨੇ ਤੋਂ ਤੁਸੀਂ ਦੇਖ ਰਹੇ ਹੋ, ਇਹ ਕੰਮਾਂ ਵਿੱਚ ਅਸੀਂ ਸਰ
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਅੱਛਾ, ਸਮਾਣੇ ਵਾਲੇ ਸਮਾਣੇ ਵਾਲੇ ਉਹ ਤੁਹਾਡੇ ਨਾਲ ਆਇਆ ਮੁੰਡਾ ਜਿਹੜਾ
ਅਸੀਂ ਜੀ ਉਹਨਾਂ 'ਚ ਬਹੁਤ ਵਿਸ਼ਵਾਸ ਰੱਖਦੇ ਹਾਂ, ਲਾਅ ਜੋ ਵੀ ਹੈ।
ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਉੱਨੀ ਸੌ ਇਕਹੱਤਰ ਦੀ ਲੜਾਈ ਦਾ ਜੋ ਵਿਕਟਰੀ ਡੇ ਆ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਜਨਰਲ ਨਿਆਜ਼ੀ ਨੇ ਸਾਡੇ ਜਨਰਲ ਅਰੋੜਾ ਸਾਹਿਬ ਦੇ ਅੱਗੇ ਚੁਰਾਨਵੇਂ ਹਜ਼ਾਰ ਫੌਜੀਆਂ ਸਮੇਤ ਹਥਿਆਰ ਭੂਮੀ ਰੱਖੇ ਸੀਗੇ ਤੇ ਅਸੀਂ ਉਹਨਾਂ ਦੇ ਚੁਰਾਨਵੇਂ ਹਜ਼ਾਰ ਫੌਜੀ ਕੈਦ ਕੀਤੇ ਸੀਗੇ। ਇਹ ਸਾਡੇ ਦੇਸ਼ ਦੇ ਵਾਸਤੇ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ। ਅੱਜ ਦੇ ਦਿਨ ਸਾਡੇ ਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ, ਉਹਨਾਂ ਦੀਆਂ ਹਿੱਕਾਂ ਦੇ ਉੱਤੇ, ਇੱਕ ਧਰਤੀ ਦੇ ਉੱਤੇ ਅੱਜ ਨਵੇਂ ਦੇਸ਼ ਦਾ ਜਨਮ ਹੋਇਆ ਸੀਗਾ, ਬੰਗਲਾਦੇਸ਼ ਦਾ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ। ਸੋ ਸਾਡੀਆਂ ਕੁਰਬਾਨੀਆਂ ਜੋ ਯੋਧਿਆਂ ਨੇ ਕੀਤੀਆਂ ਨੇ, ਉਹਨਾਂ ਨੂੰ ਸਲੂਟ ਆ ਤੇ ਸਾਨੂੰ ਮਾਣ ਆ ਕਿ ਅਸੀਂ ਹਮੇਸ਼ਾ ਹੀ ਦੇਸ਼ ਦੀ ਰਾਖੀ ਕੀਤੀ ਆ ਸਾਡੇ ਸੀਨੀਅਰ, ਸਾਡੇ ਬਜ਼ੁਰਗਾਂ ਨੇ, ਤੇ ਅੱਜ ਵੀ ਸਾਡੇ ਜੋ ਜਵਾਨ ਨੇ ਸਰਹੱਦਾਂ ਦੇ ਉੱਤੇ ਤਨਦੇਹੀ ਦੇ ਨਾਲ ਇਹ ਆਪਣੀਆਂ ਸੇਵਾਵਾਂ ਦੇਸ਼ ਵਾਸਤੇ ਨਿਭਾ ਰਹੇ ਨੇ।
Risaldar honorary lieutenant Kartar Singh Gill V R C and bar, ਇਹ ਦੂਸਰੀ ਸੰਸਾਰ ਜੰਗ ਦੇ ਯੋਧੇ ਵੀ ਨੇ। ਉਸ ਟਾਈਮ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਸੀਗੀ ਉਹਦੇ ਵਿੱਚ ਵੀ, ਲੇਕਿਨ ਬੈਡ ਲੱਕ ਕਿ ਜਿਹਨਾਂ ਮਿਲਟਰੀ ਕ੍ਰਾਸ ਮਿਲਣਾ ਸੀਗਾ ਇਹਨਾਂ ਨੂੰ, ਉਸੇ ਦਿਨ ਜਿਸ ਨੇ ਇਹਨਾਂ ਨੂੰ ਸਾਈਨ ਕਰਨੇ ਸੀਗੇ, ਲੜਾਈ ਦੇ ਵਿੱਚ ਉਸ ਅੰਗਰੇਜ਼ ਅਫਸਰ ਦੀ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਜਦ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਪਾਕਿਸਤਾਨ ਦੀ ਫੌਜ ਨੇ ਕਬੈਲੀਆਂ ਦੇ ਭੇਸ ਦੇ ਵਿੱਚ ਸਾਡੇ ਦੇਸ਼ ਤੇ ਹਮਲਾ ਕਰ ਦਿੱਤਾ ਸੀ। ਤੇ ਸਾਡੇ ਦੇਸ਼ ਨੇ ਉਸ ਟਾਈਮ ਜਦ ਕਸ਼ਮੀਰ ਦੇ ਵਿੱਚੋਂ ਪਾਕਿਸਤਾਨ ਦੀ ਫੌਜ ਨੂੰ ਧੱਕਣਾ ਸ਼ੁਰੂ ਕੀਤਾ ਤਾਂ ਜਜੀਲਾ ਦੀ ਜੋ ਪਹਾੜੀ ਹੈ ਉਹ ਪਾਕਿਸਤਾਨ ਦੇ ਕਬਜ਼ੇ ਵਿੱਚ ਸੀ, ਜਿਸ ਦੀ ਹਾਈਟ ਗਿਆਰਾਂ ਹਜ਼ਾਰ ਸੱਤ ਸੌ ਪਝੱਤਰ ਫੁੱਟ। ਇਸ ਜਗ੍ਹਾ ਦੇ ਉੱਤੇ ਰਸਾਲਦਾਰ ਕਰਤਾਰ ਸਿੰਘ ਸਾਹਿਬ ਜੀ, ਜੋ ਸਾਡਾ ਸੀ ਸਕੁਆਡਨ ਸੀਗਾ, ਸਿੱਖ ਸਕੁਆਡਨ ਸੈਵਨਥ ਲਾਈਟ ਕੈਵਲਰੀ ਦਾ, ਇਹ ਉਹਦੇ ਵਿੱਚ ਤੈਨਾਤ ਸੀਗੇ। ਤੇ ਟਾਸਕ ਮਿਲਿਆ ਕਿ ਕਰਤਾਰ ਸਿੰਘ ਸਾਹਿਬ ਲੈ ਕੇ ਜਾਓ ਟੈਂਕ ਤੇ ਜਜੀਲਾ ਫਤਿਹ ਕਰੋ। ਤੇ ਇਹਨਾਂ ਦੇ ਕੋਲੇ ਤਿੰਨ ਟੈਂਕ ਸੀਗੇ, ਜੋ ਤਿੰਨ ਦੇ ਵਿੱਚੋਂ ਦੋ ਖਰਾਬ ਸੀਗੇ, ਇੱਕ ਪਾਣੀ 'ਚ ਇੰਜਣ 'ਚ ਪਾਣੀ ਪੈ ਗਿਆ ਸੀਗਾ, ਇੱਕ ਆਫ ਰੋਡ ਸੀਗਾ। ਤੇ ਇਹਨਾਂ ਨੇ ਇੱਕ ਟੈਂਕ ਦੇ ਨਾਲ, ਮੈਂ ਉਹਨਾਂ ਦੇ ਮੂੰਹੋਂ ਖੁਦ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਪਟਿਆਲੇ ਆਏ ਸਾਡੀ ਰੈਜੀਮੈਂਟ ਦੇ ਵਿੱਚ, ਮੈਂ ਉਹਨਾਂ ਦੇ ਮੂੰਹੋਂ ਖੁਦ ਸੁਣਿਆ ਕਿ ਮੈਂ ਸੋਲਾਂ ਪਾਕਿਸਤਾਨੀਆਂ ਨੂੰ ਆਪਣੇ ਟੈਂਕ ਤੇ ਬੰਨ੍ਹ ਕੇ ਲਿਆਇਆ ਸੀਗਾ ਹਥਿਆਰਾਂ ਸਮੇਤ, ਕਿਉਂਕਿ ਰਾਤ ਨੂੰ ਸਾਡੀ ਰੈਜੀਮੈਂਟ ਨੇ ਟੈਂਕ ਖੋਲ੍ਹ ਕੇ ਦੋ ਹਿੱਸਿਆਂ ਦੇ ਵਿੱਚ ਜਜੀਲਾ ਦੀ ਪਹਾੜੀ ਤੇ ਚੜਾਇਆ ਸੀਗਾ ਤੇ ਰਾਤੋਂ ਰਾਤ ਫਿੱਟ ਕਰਕੇ ਫਸਟ ਲਾਈਟ ਜਿਹਨੂੰ ਕਹਿੰਦੇ ਆਪਾਂ, ਸੂਰਜ ਚੜ੍ਹਨ ਤੋਂ ਪਹਿਲਾਂ ਸਾਡੇ ਟੈਂਕ ਨੇ ਫਾਇਰ ਦਾਗਤਾ ਸੀਗਾ। ਅੱਜ ਤੱਕ ਦੁਨੀਆ ਦੇ ਵਿੱਚ ਸਿਰਫ ਇੱਕ ਟੈਂਕ ਹੈ ਜੋ ਕਰਤਾਰ ਸਿੰਘ ਸਾਹਿਬ ਦਾ, ਜੋ ਇੰਨੀ ਹਾਈਟ ਦੇ ਉੱਤੇ ਟੈਂਕ ਯੁੱਧ ਕੀਤਾ ਜਿਸ ਨੇ।
ਕਹਿਣਾ ਚਾਹੁੰਦਾ ਰਸਾਲਦਾ ਸਾਹਿਬ ਦੇ ਬਾਰੇ ਕਿ ਵਿਛੜੇ ਕੁਛ ਇਸ ਤਰ੍ਹਾਂ ਸੇ ਰੁੱਤ ਹੀ ਬਦਲ ਗਈ, ਇੱਕ ਸ਼ਖਸ ਸਾਰੇ ਪਿੰਡ ਨੂੰ ਵੀਰਾਨ ਕਰ ਗਿਆ।
ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਸੋ ਮੈਂ ਬੇਨਤੀ ਕਰਦਾ ਸਮਾਣੇ ਤੋਂ ਜੋ ਸਾਡੇ ਸਾਥੀ ਆਏ ਹੋਏ ਨੇ ਹੌਲਦਾਰ।
ਖੁਦ ਆਪ ਗਿਆ, ਨਾਲ ਬਹਾਰਾਂ ਵੀ ਲੈ ਗਿਆ, ਦੁੱਖ ਸਾਰੇ ਸਾਡੀ ਝੋਲੀ ਵਿੱਚ ਦਾਨ ਕਰ ਗਿਆ। ਰਸਾਲਦਾ ਸਾਹਿਬ ਦਾ ਮੇਰੇ ਨਾਲ ਉੱਨੀ ਸੌ ਅਠਵੰਜਾ ਵਿੱਚ ਉਹ ਮੇਰੇ ਸੀਨੀਅਰ ਜੇਸੀ ਸਨ। ਇੱਕ ਵਕਤ ਸੀ ਮੇਰੇ ਪਿਤਾ ਜੀ ਨੇ ਤੇ ਉਹਨਾਂ ਨੇ ਛਿਆਲੀ ਵਿੱਚ ਲਖਨਊ ਵਿੱਚ ਇਕੱਠੀ ਨੌਕਰੀ ਕੀਤੀ ਸੀ।